ਸਤਿ ਸ੍ਰੀ ਅਕਾਲ ਜੀ। ਮੇਰੀ ਕਵਿਤਾ ਦਾ ਵਿਸ਼ਾ ਹੈ ਵਣਜਾਰਾ। ਸਾਰਾ ਜੱਗ ਹੈ ਇੱਕ ਵਣਜਾਰਾ, ਵਣਜ ਕਰਨ ਲਈ ਆਇਆ। ਲੈ ਕੇ ਪੂੰਜੀ ਸਾਹਾਂ ਵਾਲੀ ਇਸ ਧਰਤੀ ਤੇ ਆਇਆ। ਮਾਤ ਗਰਭ ਵਿੱਚ ਲਟਕਿਆ, ਰੱਬ ਅੱਗੇ ਤਰਲਾ ਪਾਇਆ। ਇੱਕ ਵਾਰੀ ਤੂੰ ਕੱਢ ਇੱਥੋਂ, ਤੇਰਾ ਨਾਮ ਜਪੂੰ ਹਰਿ ਰਾਇਆ। ਮਾਤ ਗਰਭ ਵਿੱਚ ਉਸ ਨੇ ਸੀ ਧਿਆਨ ਹਰੀ ਦਾ ਲਾਇਆ। ਜਦੋਂ ਲੱਗੀ ਹਵਾ ਜੱਗ ਦੀ, ਮਾਇਆ ਨੇ ਭਰਮਾਇਆ। ਮਾਤ ਪਿਤਾ ਭੈਣਾਂ ਤੇ ਭਾਈਆਂ ਘੇਰਾ ਉਸ ਨੂੰ ਪਾਇਆ। ਆਪਣਾ ਆਪਣਾ ਕਹਿ ਦੁਲਾਰੇ, ਰਿਸ਼ਤਾ ਹਰ ਇੱਕ ਆਇਆ। ਸਾਹਾਂ ਦੀ ਪੂੰਜੀ ਅਣਮੁੱਲੀ ਸੀ ਲੈ ਕੇ ਜੱਗ ਵਿੱਚ ਆਇਆ। ਉਸ ਪੂੰਜੀ ਦੀ ਸੁੱਧ ਵਿਸਾਰੀ, ਫਿਰ ਕੂੜਾ ਧੰਦਾ ਭਾਇਆ। ਧਨ ਦੌਲਤ ਇੱਜ਼ਤ ਤੇ ਸ਼ੋਹਰਤ ਸੀ ਇਸ ਨੂੰ ਵਡਿਆਇਆ। ਇਸ ਵਾਹ ਵਾਹੀ ਦੇ ਖਾਤਰ ਹੀ ਕਰਦਾ ਮਾਇਆ ਮਾਇਆ। ਨਾਮ ਹਰੀ ਦੇ ਜਪਣ ਵਾਲਾ ਫਿਰ ਵਾਅਦਾ ਵੀ ਵਿਸਰਾਇਆ। ਠੱਗੀ ਚੋਰੀ ਯਾਰੀ ਅਤੇ ਪਾਪਾਂ ਇਸ ਨੂੰ ਮੂਹਰੇ ਲਾਇਆ। ਵਾਰ-ਵਾਰ ਦੁੱਖ ਦੇ ਦੇ ਉਸ ਨੂੰ ਮਾਲਕ ਨੇ ਯਾਦ ਕਰਾਇਆ। ਪਰ ਉਹ ਭੁੱਲਿਆ ਵਣਜਾਰਾ ਕਿ ਕੀ ਜੱਗ ਵਿੱਚ ਖੱਟਣ ਆਇਆ। ਧੀਆਂ ਪੁੱਤਾਂ ਦੇ ਮੋਹ ਵਿੱਚ ਫਸ ਕੇ ਆਪਣਾ ਆਪ ਗਵਾਇਆ। ਮਨਮੱਤੀਆਂ ਕਰਦੇ ਨੂੰ ਇੱਕ ਦਿਨ ਅੰਤਲਾ ਵੇਲਾ ਆਇਆ। ਜਿਨ੍ਹਾਂ ਲਈ ਧਨ ਕਰੇ ਇਕੱਠਾ, ਕੋਈ ਕੰਮ ਨਾ ਆਇਆ। ਧਨ ਦੌਲਤ ਰਿਸ਼ਤੇ ਤੇ ਨਾਤੇ ਸਭ ਹੀ ਰੂਪ ਵਟਾਇਆ। ਇਸ ਦੇ ਕੀਤੇ ਹੋਏ ਕਰਮਾਂ ਨੇ ਆਪਣਾ ਖੇਲ ਵਿਖਾਇਆ। ਅੰਤ ਸਮੇਂ ਫਿਰ ਵਣਜਾਰੇ ਨੂੰ ਵਕਤ ਨੇ ਇਹ ਸਮਝਾਇਆ, ਕੀ ਕਰਨਾ ਸੀ ਕੀ ਕਰ ਬੈਠਾ, ਹੁਣ ਕਿਉਂ ਹੈ ਘਬਰਾਇਆ। ਲਾਲਾਂ ਦੇ ਬਦਲੇ ਵਿੱਚ ਉਸਨੇ ਦੇਖੋ ਕੱਚ ਵਿਆਹਿਆ। ਇੱਕ ਇੱਕ ਸਾਹ ਸੀ ਹੀਰਾ ਮੋਤੀ, ਉਸ ਨੂੰ ਸਮਝ ਨਾ ਆਇਆ। ਸ਼ਬਦ ਸੁਰਤ ਦੀ ਸਾਰ ਨਾ ਜਾਣੀ, ਸੱਚਾ ਰਾਹ ਨਾ ਅਪਣਾਇਆ। ਹੱਥ ਝਾੜ ਉੱਠ ਗਿਆ ਜੁਆਰੀ, ਸਭ ਹਾਰ ਗਿਆ ਸਰਮਾਇਆ। ਰਜਨੀਸ਼ ਕਹੇ ਇਹ ਵੇਲਾ ਲੰਘਿਆ, ਮੁੜ ਕੇ ਹੱਥ ਨਹੀਂ ਆਇਆ। ਕਾਲ ਤੇ ਮਾਇਆ ਨੇ ਮਿਲ ਕੇ ਇੱਕ ਐਸਾ ਜਾਲ ਵਿਛਾਇਆ। ਕਾਲ ਤੇ ਮਾਇਆ ਨੇ ਮਿਲ ਕੇ ਇੱਕ ਐਸਾ ਜਾਲ ਵਿਛਾਇਆ। ਰਜਨੀਸ਼ ਕਹੇ ਇਹ ਵੇਲਾ ਲੰਘਿਆ, ਮੁੜ ਕੇ ਹੱਥ ਨਹੀਂ ਆਇਆ।